ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਅੱਜ ਆਪਣਾ ਘਨੌੜਾ ਲਗ ਦਾ ਆਖਰੀ ਦਿਨ ਹੈ। ਇਹਦੇ ਵਿੱਚ ਕੀ ਕਰਦੇ ਹੁੰਨੇ ਆ ਆਪਾਂ? ਜਿਹੜੇ ਰਹਿ ਗਏ ਸੀ ਆਪਣੇ ਅੱਖਰ ਉਹ ਵਾਲੇ ਤੇ ਬਾਕੀ ਅਭਿਆਸ, ਹੋਰ ਸ਼ਬਦ ਲਿਖਦੇ ਹੁੰਨੇ ਆ। ਇਹਦੇ ਚ ਆਪਣਾ ਰਹਿ ਗਿਆ ਸੀ ਯਈਏ ਨੂੰ ਘਨੌੜਾ ਯੋ। ਇਹ ਤੋਂ ਕੋਈ ਸ਼ਬਦ ਬਣਿਆ ਨਹੀਂ ਹੈਗਾ, ਜੇ ਕੋਈ ਬਣਦਾ ਹੋਇਆ ਤਾਂ ਜ਼ਰੂਰ ਬਣਾਇਓ। ਉਸ ਤੋਂ ਬਾਅਦ ਰਾਰੇ ਨੂੰ ਘਨੌੜਾ ਰੌ, ਰਾਰੇ ਨੂੰ ਘਨੌੜਾ ਰੌ, ਲੱਲੇ ਕੰਨਾ ਲਾ, ਰੌਲਾ, ਰੌਲਾ ਨਾ ਪਾਓ, ਰੌਲਾ, ਅ ਦੀ ਆਵਾਜ਼ ਆਉਂਦੀ ਵਿੱਚ ਰੌਲਾ। ਰਾਰੇ ਨੂੰ ਘਨੌੜਾ ਰੌ, ਨਾਣਾ ਕੱਕਾ, ਰੌਣਕ। ਰਾਰੇ ਨੂੰ ਘਨੌੜਾ ਰੌ ਕੱਕਾ, ਰੌਕ। ਰੌਂਗਟੇ, ਇਹਦੇ ਚ ਬਿੰਦੀ ਲੱਗੀ ਹੈ, ਇਸ ਕਰਕੇ ਮੈਂ ਰਾਉਂਡ ਕੀਤਾ। ਰੌਂਗਟੇ, ਰਾਰੇ ਨੂੰ ਘਨੌੜਾ, ਉੱਪਰ ਬਿੰਦੀ ਗੱਗਾ, ਟੈਂਕੇ ਲਾਵਾਂ ਟੇ, ਰੌਂਗਟੇ। ਹਾਂਜੀ, ਉਸ ਤੋਂ ਬਾਅਦ ਲੱਲੇ ਨੂੰ ਘਨੌੜਾ ਲੌ, ਲੱਲੇ ਨੂੰ ਘਨੌੜਾ ਲੌ, ਕੱਕੇ ਬਿਹਾਰੀ ਕੀ, ਲੌਕੀ। ਲੌਕੀ ਹੁੰਦੀ ਹੈ ਘੀਏ ਨੂੰ, ਜਿਵੇਂ ਕਈ ਜਿਹੜਾ ਲੰਬੇ ਵਾਲਾ ਘੀਆ ਹੁੰਦਾ, ਉਹਨੂੰ ਲੌਕੀ ਕਹਿੰਦੇ ਨੇ। ਲੌਂਗੋਵਾਲ, ਲੱਲੇ ਨੂੰ ਘਨੌੜਾ, ਉੱਪਰ ਬਿੰਦੀ, ਗੱਗੇ ਨੂੰ ਹੋੜਾ, ਵਾਵੇ ਨੂੰ ਕੰਨਾ ਵਾ ਲੱਲਾ, ਲੌਂਗੋਵਾਲ। ਜੇ ਹੋਰ ਸ਼ਬਦ ਬਣਦੇ ਨੇ ਤਾਂ ਜ਼ਰੂਰ ਬਣਾਇਓ। ਵਾਵੇ ਨੂੰ ਘਨੌੜਾ ਵੌ ਤੋਂ ਕੋਈ ਸ਼ਬਦ ਬਣਿਆ ਨਹੀਂ ਮੇਰੇ ਤੋਂ, ਜੇ ਕੋਈ ਬਣਿਆ ਤਾਂ ਜ਼ਰੂਰ ਬਣਾਇਓ। ਤੇ ਡਾੜੇ ਨੂੰ ਘਨੌੜਾ ਡੌ ਤੋਂ ਵੀ ਨਹੀਂ ਬਣਿਆ। ਹੋੜੇ ਤੋਂ ਤਾਂ ਬਣਾਏ ਸੀ ਆਪਾਂ ਕੱਲ੍ਹ, ਘਨੌੜੇ ਤੋਂ ਨਹੀਂ ਕੋਈ ਬਣਿਆ, ਜੇ ਕੋਈ ਬਣਦਾ ਹੋਇਆ ਤਾਂ ਜ਼ਰੂਰ ਬਣਾਇਓ। ਉਸ ਤੋਂ ਬਾਅਦ ਬਿੰਦੀ ਵਾਲੇ ਅੱਖਰ। ਸੌ, ਸ਼ੌਕੀਨ। ਸ਼ੌਕੀਨ ਲਿਖਣਾ ਹੋਵੇ ਤਾਂ ਸੱਸੇ ਨੂੰ ਘਨੌੜਾ ਸੌ, ਕੱਕੇ ਬਿਹਾਰੀ ਕੀ ਨੰਨਾ, ਸ਼ੌਕੀਨ। ਸ਼ੌਂਕ, ਇਹਦੇ ਤੇ ਉੱਪਰ ਬਿੰਦੀ ਲੱਗੀ ਹੈ, ਇਸ ਕਰਕੇ ਮੈਂ ਰਾਉਂਡ ਕੀਤਾ। ਸ਼ੌਂਕ, ਆਪਣੇ ਸ਼ੌਂਕ ਪੁਗਾ ਲਓ। ਹੋਰ ਕੋਈ ਸ਼ਬਦ ਜੇ ਬਣਦਾ ਹੋਇਆ ਤਾਂ ਜ਼ਰੂਰ ਬਣਾਇਓ। ਖੱਖੇ ਨੂੰ ਘਨੌੜਾ ਖੌ, ਖੌਫ। ਖੱਖੇ ਨੂੰ ਘਨੌੜਾ ਖੌ, ਫੱਫਾ ਖੌਫ, ਡਰ। ਖੌਲ, ਖੂਨ ਖੌਲ ਉੱਠਿਆ, ਸਿੰਘਾਂ ਦਾ ਖੂਨ ਖੌਲ ਉੱਠਿਆ। ਗੌ, ਗੌਰ। ਗੌਰ ਕਰਿਓ, ਇਸ ਗੱਲ ਦੇ ਉੱਤੇ ਜ਼ਰੂਰ ਗੌਰ ਕਰਿਓ। ਜੌ, ਜੋਸਫ। ਜੋਸਫ, ਜੋਸਫ ਜ਼ੁਲੇਖਾ ਕਿੱਸਾ ਪੜ੍ਹਿਆ ਹੋਣਾ, ਨਾਮ ਹੀ, ਵੈਸੇ ਨਾਮ 'ਚ ਹੀ ਆਉਂਦਾ ਇਹ। ਫੌਰਨ। ਹਾਂਜੀ, ਇਹ ਸ਼ਬਦ ਬਣੇ ਨੇ, ਜੇ ਕੋਈ ਹੋਰ ਬਣਦੇ ਹੋਏ ਤਾਂ ਜ਼ਰੂਰ ਇਹਨਾਂ ਦੇ ਨਾਲ ਦੇ ਬਣਾਇਓ। ਉਸ ਤੋਂ ਬਾਅਦ ਆਪਾਂ ਕਰਦੇ ਹੁੰਨੇ ਆ ਅਭਿਆਸ, ਜਿਹੜਾ ਹੁਣ ਸਾਰੇ ਆਪਾਂ ਘਨੌੜੇ ਵਾਲੇ ਸ਼ਬਦ ਹੋਰ ਲਿਖਾਂਗੇ। ਕੌਸ਼ਲ ਲਿਖੋ, ਕਮੈਂਟ ਦੇ ਵਿੱਚ ਲਿਖੋ ਕੌਸ਼ਲ। ਕਿਵੇਂ ਪਏਗਾ ਕੌਸ਼ਲ? ਕੌਸ਼ਲ, ਕੌਸ਼ਲ। ਉੱਪਰ ਬਿੰਦੀ ਪਾ ਦੋਗੇ ਤਾਂ ਉਹ ਕੌਂਸਲ ਬਣ ਜਾਏਗਾ। ਕੌਸ਼ਲ। ਮੌਲਵੀ, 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 ਜਿਹੜਾ ਮਸੀਤ ਦੇ ਵਿੱਚ ਪੂਜਾ ਕਰਦੇ ਨੇ, ਮੌਲਵੀ। ਅਲੌਕਿਕ, ਅਲੌਕਿਕ ਨਜ਼ਾਰਾ ਸੀ, ਅਲੌਕਿਕ।
ਅਲੌਕਿਕ। ਚੁਣੌਤੀਆਂ, ਚੁਣੌਤੀਆਂ, ਚੁਣੌਤੀਆਂ। ਘਨੌੜਾ, ਘਨੌੜਾ ਕਿਵੇਂ ਲਿਖਿਆ ਜਾਏਗਾ? ਗੌਰੀ, ਗੋਰੀ ਨਹੀਂ, ਹੋੜੇ ਨਾਲ ਪਏਗਾ, ਆਪਾਂ ਪਾਉਣਾ ਗੌਰੀ, ਗੌਰੀ। ਔਕੜ, ਔਂਕੜ ਨਹੀਂ ਪਾਉਣਾ, ਆਪਾਂ ਪਾਉਣਾ ਔਕੜ, ਮੁਸੀਬਤ। ਔਂਕੜ ਬਿੰਦੀ ਪਾਵਾਂਗੇ ਉੱਤੇ ਤਾਂ ਔਂਕੜ ਬਣ ਜਾਏਗਾ। ਮੌਜੂਦ, ਮੌਜੂਦ, ਮੌਜੂਦ ਹੈ ਉੱਥੇ, ਮਤਲਬ ਚੀਜ਼ ਇਹ ਹੈਗੀ ਹੈ। ਮਾਹੌਲ, ਮਾਹੌਲ, ਮਾਹੌਲ ਕੀ ਹੈ ਉੱਥੇ ਦਾ? ਬੇਖੌਫ, ਬੇਖੌਫ, ਬੇਡਰ, ਡਰ ਨਹੀਂ ਹੈ। 84, 84 ਲੱਖ ਜੂਨਾਂ, 83 ਤੋਂ ਬਾਅਦ ਆਉਂਦਾ ਕਾਊਂਟਿੰਗ ਦੇ ਵਿੱਚ 84। 14 ਵੀ ਪੈਂਦਾ ਵੈਸੇ, ਉਹਦੇ ਚ ਬਿੰਦੀ ਪੈਂਦੀ ਹੈ ਨਾਲ। 84। ਰੌਸ਼ਨੀ, ਰੌਸ਼ਨੀ, ਰੌਸ਼ਨੀ। ਸਾਉਣ, ਸਾਉਣ। ਮਨੌਤ, ਮਨੌਤ, ਕਿਤੇ ਕੁਝ ਸੁੱਖਣਾ, ਮਨੌਤ, ਮੰਨਤਾ, ਮਨੌਤ, ਮਨੌਤ ਮੰਨਦੀ ਹੈ, ਮੰਨੇ ਹੈ। ਮੌਨ, ਮੌਨ ਰੱਖਿਆ ਹੋਇਆ ਹੈ, ਚੁੱਪ ਹੋ ਜਾਣਾ, ਬਿਲਕੁਲ ਬੋਲਣਾ ਨਾ, ਉਹਨੂੰ ਕਹਿੰਦੇ ਨੇ ਉਹਨੇ ਮੌਨ ਧਾਰਿਆ ਹੋਇਆ ਹੈ, ਮੌਨ। ਜੌੜੇ, ਜੌੜੇ, ਜੁੜਵਾਂ। ਹਾਂਜੀ, ਇਹ ਆਪਣੀ ਅੱਜ ਹੋ ਗਏ ਸਾਰੇ ਲਗਾਂ ਸੀ ਜਿੰਨੀਆਂ ਸਾਰੀਆਂ ਆਪਣੀਆਂ ਕੰਪਲੀਟ ਹੋ ਗਈਆਂ। ਤੇ ਇਸ ਤੋਂ ਬਾਅਦ ਹੁਣ ਆਪਾਂ ਕੀ ਕਰਨਾ ਹੈ? ਲਗਾਖਰ। ਸਾਰੇ ਜਿਹੜੇ ਮੇਰੇ ਨਾਲ ਜੁੜਦੇ ਹੋ, ਕਮੈਂਟ ਜ਼ਰੂਰ ਕਰਿਆ ਕਰੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।